ਸਾਡੇ ਅੰਦੋਲਨ ਬਾਰੇ ਠੀਕ ਨਾਲ ਗੱਲ ਕਰੋ।
ਮੇਰੇ ਨਾਲ ਏਦਾਂ ਨਹੀਂ ਗੱਲ ਕਰਨੀ ਹੈਗੀ।
ਮੈਂ ਤਾਂ ਸੁਣਨੀ ਵੀ ਨਹੀਂ, ਮੈਂ ਤਾਂ ਸੁਣਨੀ ਵੀ ਨਹੀਂ ਗੀ।
ਹਾਂ।
ਠੀਕ ਹੈ ਨਾ,
ਠੀਕ ਆ, ਉਹਦਾ ਫਰੀ ਹੋ ਤੁਸੀਂ। ਆਪਾਂ ਗੱਲ ਕਰੀਏ ਨਾ, ਆਪਾਂ ਕਰਾਂਗੇ ਗੱਲ, ਕੋਈ ਨਿਕਲੂਗੀ। ਮੇਰੀ ਬੇਨਤੀ ਤੇ ਨਾ ਵੀ ਅਸੀਂ ਕਹਿੰਦਾ ਵੀ ਅਸੀਂ ਜੀ ਸਾਹਿਬ ਨੂੰ ਦੇਣਾ, ਜੇ ਨਹੀਂ ਜੀ ਸਾਹਿਬ ਨੇ ਲੈਣਾ, ਉਹਦੀ ਮਰਜ਼ੀ ਆ, ਠੀਕ ਹੈ ਨਾ? ਤੁਹਾਡੇ ਤੋਂ ਤਾਂ ਫਰੀ ਹੋ।
ਨਹੀਂ, ਪਰ ਫਿਰ ਤੁਹਾਡੇ ਬੰਦੇ
ਨਹੀਂ ਨਹੀਂ ਨਹੀਂ, ਲਾਲਾ ਅਸੀਂ ਨਹੀਂ ਨਹੀਂ ਲਾਲਾ ਦਾ ਵੀ ਅਸੀਂ ਸਾਰੇ ਹੀ ਕਰਾ ਰਹੇ, ਫਿਰ ਅਸੀਂ ਤਾਂ ਸਾਰੇ ਨੇ ਕਿਹਾ ਹੋਇਆ।
ਇਹ ਅੰਦੋਲਨਾਂ ਬਾਰੇ ਇੱਕ ਮੈਂਟੈਲਿਟੀ ਬਣੀ ਹੋਈ ਅਫਸਰਸ਼ਾਹੀ ਦੀ ਜੀ, ਇਹ ਭਾਸ਼ਾ।
ਠੀਕ ਹੈ ਨਾ? ਤੂੰ ਤੁਸੀਂ ਫਰੀ ਹੋ, ਤੁਹਾਡੇ ਤੋਂ
ਤੁਸੀਂ ਆਪ ਵਰਤੀ, ਮੈਂ ਨਹੀਂ ਵਰਤੀ।
ਤੁਸੀਂ ਸਰ, ਤੁਸੀਂ ਤਾਂ ਲਾਲਾ ਲਾਲ ਕਰਵਾਉਣ ਆਏ ਹੋ। ਫਿਰ ਤੁਸੀਂ ਕਹਿੰਦਾ ਵੀ ਅਸੀਂ ਅਸੀਂ ਉਸ ਤੋਂ ਬਾਅਦ ਉਸ ਤੋਂ ਬਾਅਦ ਕਿਹਾ ਹੈ।
ਨਹੀਂ, ਤੁਸੀਂ ਆਪਾਂ ਆਪਾਂ ਆਪਣੇ ਜਿਹੜੇ ਮਸਲੇ 'ਚ ਆਏ, ਆਪਾਂ ਉਸ
ਜੇ ਅਸੀਂ ਤੁਹਾਨੂੰ ਤਿੰਨ ਘੰਟੇ ਐਡਵਾਂਸ ਨਹੀਂ ਦੱਸਿਆ, ਦੱਸੋ ਤੁਸੀਂ।
ਪੱਤਰ ਦਾ ਜੀ ਸਾਹਿਬ ਨੇ ਕਹਿ ਸਕਦੇ
ਜਨਾਬ, ਜਨਾਬ, ਦੋ ਮਿੰਟ ਦੀ ਛੁੱਟੀ ਲੈ ਕੇ ਆ ਜਾਣ, ਦੋ ਮਿੰਟ ਦੀ ਛੁੱਟੀ ਲੈ ਕੇ ਆ ਜਾਣ।
ਅਸੀਂ ਇਹਨੂੰ ਕਹਿੰਦੇ ਤੁਸੀਂ ਝੂਠ ਬੋਲ ਰਹੇ ਹੋ, ਪਰ ਪਰ ਉੱਥੋਂ ਛੁੱਟੀ ਲਈ ਉੱਥੋਂ ਛੁੱਟੀ ਲੈ ਚਲੀ ਜਾ ਸਕਦੀ ਹੈ ਦੋ ਮਿੰਟ ਵੀ ਆਪਦੇ ਲੋਕਾਂ ਵਾਸਤੇ, ਆਪਦੇ ਜ਼ਿਲ੍ਹੇ ਵਾਸਤੇ।
ਕਿੰਨੇ ਵਜੇ ਆਇਆ?
ਸਾਰਾ ਜ਼ਿਲ੍ਹੇ ਦਾ ਕੰਮ ਹੈ, ਸਾਰੇ ਜ਼ਿਲ੍ਹੇ ਦਾ ਕੰਮ ਹੈ। ਸੁਬਾਹ ਦਾ ਕੀ ਹੋਇਆ ਉਦੋਂ ਉਦੋਂ ਕਿਹਾ ਸਾਰੇ ਵੀ ਨਹੀਂ ਨਹੀਂ ਸਰ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ।
ਮੀਟਿੰਗ ਲੋਕਾਂ ਵਾਸਤੇ ਆ ਕੋਈ ਕਿ ਬੱਚੇ ਦੀ ਕੋਈ ਸ਼ਾਦੀ ਦੀ ਫੰਕਸ਼ਨ ਦੀ
ਅਰੇਂਜਮੈਂਟ ਜੀ, ਢਾਈ ਵਜੇ ਦਸ ਮਿੰਟ ਜਾਣਾ ਹੈ, ਅਸੀਂ ਲੈਣਾ ਮੰਗ ਪੱਤਰ। ਇਹ ਜ਼ਰੂਰੀ ਨਹੀਂ ਹੈ ਜੀ, ਲੋਕਾਂ ਵਾਸਤੇ ਆਉਣਾ ਜ਼ਰੂਰੀ ਨਹੀਂ। ਸਰ, ਤੁਸੀਂ ਫਰੀ ਹੋ, ਤੁਸੀਂ ਫਰੀ ਹੋ, ਫਰੀ ਹੋ, ਤੁਸੀਂ ਜਾਓ, ਤੁਹਾਨੂੰ ਕੋਈ
ਚਲੋ ਜੀ।
ਠੀਕ ਹੈ, ਸਰ, ਤੁਹਾਨੂੰ ਤਾਂ ਹੈ ਨਹੀਂ, ਠੀਕ ਆ, ਉਹਦਾ ਫਰੀ ਹੋ ਤੁਸੀਂ। ਆਪਾਂ ਗੱਲ ਕਰੀਏ ਨਾ, ਆਪਾਂ ਕਰਾਂਗੇ ਗੱਲ, ਕੋਈ ਨਿਕਲੂਗੀ। ਮੇਰੀ ਬੇਨਤੀ ਤੇ ਨਾ ਵੀ ਅਸੀਂ ਕਹਿੰਦਾ ਵੀ ਅਸੀਂ ਜੀ ਸਾਹਿਬ ਨੂੰ ਦੇਣਾ, ਜੇ ਨਹੀਂ ਜੀ ਸਾਹਿਬ ਨੇ ਲੈਣਾ, ਉਹਦੀ ਮਰਜ਼ੀ ਆ, ਠੀਕ ਹੈ ਨਾ? ਤੁਹਾਡੇ ਤੋਂ ਤਾਂ ਫਰੀ ਹੋ।
ਨਹੀਂ, ਪਰ ਫਿਰ ਤੁਹਾਡੇ ਬੰਦੇ
ਨਹੀਂ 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 ਲਾਲਾ ਅਸੀਂ ਨਹੀਂ ਨਹੀਂ ਲਾਲਾ ਦਾ ਵੀ ਅਸੀਂ ਸਾਰੇ ਹੀ ਕਰਾ ਰਹੇ, ਫਿਰ ਅਸੀਂ ਤਾਂ ਸਾਰੇ ਨੇ ਕਿਹਾ ਹੋਇਆ।
ਇਹ ਅੰਦੋਲਨਾਂ ਬਾਰੇ ਇੱਕ ਮੈਂਟੈਲਿਟੀ ਬਣੀ ਹੋਈ ਅਫਸਰਸ਼ਾਹੀ ਦੀ ਜੀ, ਇਹ ਭਾਸ਼ਾ।
ਠੀਕ ਹੈ ਨਾ? ਤੂੰ ਤੁਸੀਂ ਫਰੀ ਹੋ, ਤੁਹਾਡੇ ਤੋਂ
ਤੁਸੀਂ ਆਪ ਵਰਤੀ, ਮੈਂ ਨਹੀਂ ਵਰਤੀ।
ਤੁਸੀਂ ਸਰ, ਤੁਸੀਂ ਤਾਂ ਲਾਲਾ ਲਾਲ ਕਰਵਾਉਣ ਆਏ ਹੋ। ਫਿਰ ਤੁਸੀਂ ਕਹਿੰਦਾ ਵੀ ਅਸੀਂ ਅਸੀਂ ਉਸ ਤੋਂ ਬਾਅਦ ਉਸ ਤੋਂ ਬਾਅਦ ਕਿਹਾ ਹੈ।
ਨਹੀਂ, ਤੁਸੀਂ ਆਪਾਂ ਆਪਾਂ ਆਪਣੇ ਜਿਹੜੇ ਮਸਲੇ 'ਚ ਆਏ, ਆਪਾਂ ਉਸ
ਜੇ ਅਸੀਂ ਤੁਹਾਨੂੰ ਤਿੰਨ ਘੰਟੇ ਐਡਵਾਂਸ ਨਹੀਂ ਦੱਸਿਆ, ਦੱਸੋ ਤੁਸੀਂ।
ਪੱਤਰ ਦਾ ਜੀ ਸਾਹਿਬ ਨੇ ਕਹਿ ਸਕਦੇ
ਜਨਾਬ, ਜਨਾਬ, ਦੋ ਮਿੰਟ ਦੀ ਛੁੱਟੀ ਲੈ ਕੇ ਆ ਜਾਣ, ਦੋ ਮਿੰਟ ਦੀ ਛੁੱਟੀ ਲੈ ਕੇ ਆ ਜਾਣ।
ਅਸੀਂ ਇਹਨੂੰ ਕਹਿੰਦੇ ਤੁਸੀਂ ਝੂਠ ਬੋਲ ਰਹੇ ਹੋ, ਪਰ ਪਰ ਉੱਥੋਂ ਛੁੱਟੀ ਲਈ ਉੱਥੋਂ ਛੁੱਟੀ ਲੈ ਚਲੀ ਜਾ ਸਕਦੀ ਹੈ ਦੋ ਮਿੰਟ ਵੀ ਆਪਦੇ ਲੋਕਾਂ ਵਾਸਤੇ, ਆਪਦੇ ਜ਼ਿਲ੍ਹੇ ਵਾਸਤੇ।
ਕਿੰਨੇ ਵਜੇ ਆਇਆ?
ਸਾਰਾ ਜ਼ਿਲ੍ਹੇ ਦਾ ਕੰਮ ਹੈ, ਸਾਰੇ ਜ਼ਿਲ੍ਹੇ ਦਾ ਕੰਮ ਹੈ। ਸੁਬਾਹ ਦਾ ਕੀ ਹੋਇਆ ਉਦੋਂ ਉਦੋਂ ਕਿਹਾ ਸਾਰੇ ਵੀ ਨਹੀਂ ਨਹੀਂ ਸਰ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ।
ਮੀਟਿੰਗ ਲੋਕਾਂ ਵਾਸਤੇ ਆ ਕੋਈ ਕਿ ਬੱਚੇ ਦੀ ਕੋਈ ਸ਼ਾਦੀ ਦੀ ਫੰਕਸ਼ਨ ਦੀ
ਅਰੇਂਜਮੈਂਟ ਜੀ, ਢਾਈ ਵਜੇ ਦਸ ਮਿੰਟ ਜਾਣਾ ਹੈ, ਅਸੀਂ ਲੈਣਾ ਮੰਗ ਪੱਤਰ। ਇਹ ਜ਼ਰੂਰੀ ਨਹੀਂ ਹੈ ਜੀ, ਲੋਕਾਂ ਵਾਸਤੇ ਆਉਣਾ ਜ਼ਰੂਰੀ ਨਹੀਂ। ਸਰ, ਤੁਸੀਂ ਫਰੀ ਹੋ, ਤੁਸੀਂ ਫਰੀ ਹੋ, ਫਰੀ ਹੋ, ਤੁਸੀਂ ਜਾਓ, ਤੁਹਾਨੂੰ ਕੋਈ
ਚਲੋ ਜੀ।
ਸਾਡੇ ਅੰਦੋਲਨ ਬਾਰੇ ਠੀਕ ਨਾਲ ਗੱਲ ਕਰੋ।
ਮੇਰੇ ਨਾਲ ਏਦਾਂ ਨਹੀਂ ਗੱਲ ਕਰਨੀ ਹੈਗੀ।
ਮੈਂ ਤਾਂ ਸੁਣਨੀ ਵੀ ਨਹੀਂ, ਮੈਂ ਤਾਂ ਸੁਣਨੀ ਵੀ ਨਹੀਂ ਗੀ।
ਕੋਈ।